PTC News ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਨਾਲ ਜੁੜੀ ਹੋਈ ਇੱਕ ਵੱਡੀ ਔਰ ਅਹਿਮ ਖਬਰ ਸਾਹਮਣੇ ਆ ਰਹੀ ਹੈ, ਜਿਸ ਨੇ ਸਾਰੇ ਲੋਕਾਂ ਨੂੰ ਹੈਰਾਨ ਪਰੇਸ਼ਾਨ ਕਰ ਦਿੱਤਾ ਹੈ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਅੱਜ ਉਨੱਤੀਵਾਂ ਦਿਨ ਹੈ। ਛੱਬੀ ਨਵੰਬਰ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਬਿਨਾਂ ਕੁਝ ਖਾਦੇ ਪੀਤੇ ਤੋਂ, ਸਿਰਫ ਔਰ ਸਿਰਫ ਪਾਣੀ ਦੇ ਸਹਾਰੇ ਤੇ ਨੇ। ਕੋਈ ਵੀ ਹੈਲਦੀ ਡਾਈਟ ਨਹੀਂ ਲੈ ਰਹੇ, ਨਾ ਹੀ ਖਾਣ ਦੇ ਵਿੱਚ ਤੇ ਨਾ ਹੀ ਪੀਣ ਦੇ ਵਿੱਚ, ਸਿਰਫ ਔਰ ਸਿਰਫ ਪਾਣੀ ਦੇ ਸਹਾਰੇ ਅੱਜ ਉਨੱਤੀਵੇਂ ਦਿਨ ਦੇ ਵਿੱਚ ਉਹਨਾਂ ਦੀ ਜੋ ਭੁੱਖ ਹੜਤਾਲ ਹੈ, ਮਰਨ ਵਰਤ ਹੈ, ਸ਼ਾਮਿਲ ਹੋ ਗਿਆ। ਲੇਕਿਨ ਇਸੇ ਦਰਮਿਆਨ ਇੱਕ ਵੱਡੀ ਖਬਰ ਵੀ ਆ ਰਹੀ ਹੈ ਉਹਨਾਂ ਦੀ ਸਿਹਤ ਦੇ ਨਾਲ ਜੁੜੀ ਹੋਈ। ਡਾਕਟਰ ਸਵੈਮਾਨ, ਜੋ ਕਿ ਲਗਾਤਾਰ ਉਹਨਾਂ ਦੀ ਸਿਹਤ ਦੇ ਜੋ ਨਿਗਰਾਨੀ ਰੱਖ ਰਹੇ ਨੇ, ਉਹਨਾਂ ਦੇ ਲਗਾਤਾਰ ਟੈਸਟ ਕਰਵਾ ਰਹੇ ਨੇ, ਉਹਨਾਂ ਦੀ ਸਿਹਤ ਵਿੱਚ ਕੀ ਉਤਾਰ ਚੜ੍ਹਾਅ ਆ ਰਿਹਾ ਉਹਦੇ ਉੱਤੇ ਲਗਾਤਾਰ ਆਪਣੀ ਨਜ਼ਰ ਬਣਾਏ ਹੋਏ ਨੇ, ਤਾਂ ਉਹਨਾਂ ਨੇ ਇੱਕ ਵੱਡਾ ਤੇ ਅਹਿਮ ਖੁਲਾਸਾ ਕੀਤਾ ਹੈ। ਜਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੋਂ ਹੈਲਥ ਰਿਪੋਰਟ ਮੰਗੀ ਸੀ ਜਗਜੀਤ ਸਿੰਘ ਡੱਲੇਵਾਲ ਦੀ, ਤਾਂ ਉਸ ਹੈਲਥ ਰਿਪੋਰਟ ਦੇ ਉੱਤੇ ਸਵਾਲੀਆ ਨਿਸ਼ਾਨ ਲਗਾ ਦਿੱਤਾ ਹੈ ਡਾਕਟਰ ਸਵੈਮਾਨ ਨੇ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜੋ ਪੰਜਾਬ ਸਰਕਾਰ ਨੇ ਰਿਪੋਰਟ ਦਿੱਤੀ ਹੈ ਸੁਪਰੀਮ ਕੋਰਟ ਨੂੰ, ਉਸ ਦੇ ਵਿੱਚ ਬਿਲਕੁਲ ਸਹੀ ਜਾਣਕਾਰੀ ਨਹੀਂ ਦਿੱਤੀ ਗਈ, ਕਿਉਂਕਿ ਲਗਾਤਾਰ ਦੋ ਟੀਮਾਂ ਜੋ ਡਾਕਟਰ ਜੋ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਉੱਤੇ ਨਿਗਰਾਨੀ ਰੱਖ ਰਹੀਆਂ ਨੇ, ਇੱਕ ਹੈ ਸਰਕਾਰੀ ਟੀਮ, ਦੂਸਰੀ ਹੈ ਡਾਕਟਰ ਸਵੈਮਾਨ ਦੀ ਟੀਮ। ਤਾਂ ਡਾਕਟਰ ਸਵੈਮਾਨ ਦੀ ਟੀਮ ਦਾ ਕਹਿਣਾ ਹੈ ਕਿ ਜੋ ਸਾਡੇ ਕੋਲ ਰਿਪੋਰਟਸ ਆ ਰਹੀਆਂ ਨੇ ਉਹਨਾਂ ਦੇ ਮੁਤਾਬਕ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਫੀ ਜ਼ਿਆਦਾ ਖਰਾਬ ਹੈ। ਹੁਣ ਹਾਲਾਤ ਇਹ ਤਰੀਕੇ ਦੇ ਹੋ ਚੁੱਕੇ ਨੇ ਕਿ ਕਿਸੇ ਵੀ ਸਮੇਂ ਤੇ ਇੱਕ ਮਾੜੀ ਖਬਰ ਵੀ ਆ ਸਕਦੀ ਹੈ, ਪਰ ਉਮੀਦ ਕਰਦੇ ਆ ਕਿ ਐਸੀ ਕੋਈ ਖਬਰ ਨਾ ਆਵੇ। ਲੇਕਿਨ ਸਿਹਤ ਉਹਨਾਂ ਦੀ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਹੈ, ਅੰਦਰ ਜਿਹੜੇ ਉਹਨਾਂ ਦੇ ਅੰਗ ਨੇ, ਅੰਦਰੂਨੀ ਅੰਗ ਨੇ, ਉਹਨਾਂ ਦੇ ਉੱਤੇ ਬੜਾ ਮਾੜਾ ਪ੍ਰਭਾਵ ਪਿਆ। ਲੇਕਿਨ ਦੂਜੇ ਪਾਸੇ ਜੋ ਸੁਪਰੀਮ ਕੋਰਟ ਦੇ ਵਿੱਚ ਰਿਪੋਰਟ ਦਿੱਤੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ, ਤਾਂ ਉਸ ਦੇ ਉੱਤੇ ਸਵਾਲੀਆ ਨਿਸ਼ਾਨ ਲਗਾਏ ਨੇ ਔਰ ਪ੍ਰਸ਼ਨ ਚਿੰਨ੍ਹ ਲਗਾਉਂਦੇ ਹੋਏ ਕਿਹਾ ਕਿ ਕਿਤੇ ਨਾ ਕਿਤੇ ਰਿਪੋਰਟ ਦੇ ਵਿੱਚ ਕੁਝ ਤੱਥ ਲੁਕੋਏ ਗਏ ਨੇ, ਜੋ ਚੀਜ਼ਾਂ ਸੁਪਰੀਮ ਕੋਰਟ ਨੂੰ ਦੱਸਣੀਆਂ ਚਾਹੀਦੀਆਂ ਸੀ ਉਹ ਚੀਜ਼ਾਂ ਨਹੀਂ ਦੱਸੀਆਂ ਗਈਆਂ। ਕਾਫੀ ਗੰਭੀਰ ਆਰੋਪ ਲਗਾਏ ਗਏ ਨੇ। ਤਾਂ ਇੱਕ ਕਹਿ ਸਕਦੇ ਹਾਂ ਇਸ ਵੇਲੇ ਦੀ ਬਹੁਤ ਵੱਡੀ ਔਰ ਬਹੁਤ ਇੱਕ ਅਹਿਮ ਖਬਰ ਹੈ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨਾਲ ਜੁੜੀ ਹੋਈ। ਡਾਕਟਰ ਸਵੈਮਾਨ ਨੇ ਸਾਫ਼ ਤੌਰ ਤੇ ਸਿੱਧੇ ਔਰ ਸਪਸ਼ਟ ਸ਼ਬਦਾਂ 'ਚ ਕਿਹਾ, ਕੋਈ ਘੁਮਾ ਫਿਰਾ ਕੇ ਵੀ ਨਹੀਂ ਕਿਹਾ, ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਜੋ ਰਿਪੋਰਟਾਂ ਪੰਜਾਬ ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਨੂੰ ਦਿੱਤੀਆਂ ਗਈਆਂ ਨੇ ਉਹਦੇ ਵਿੱਚ ਉਹ ਫੈਕਟ ਐਂਡ ਫਿਗਰਸ ਨਹੀਂ ਹੈ। ਜੋ ਜਗਜੀਤ ਸਿੰਘ ਡੱਲੇਵਾਲ ਦੀ ਇਸ ਵਕਤ ਸਿਹਤ ਹੈ, ਜਿੰਨੀ ਖਰਾਬ ਸਿਹਤ ਹੈ, ਉਨੀ ਨਹੀਂ ਦਿੱਤੀ ਗਈ। ਉਹ ਰਿਪੋਰਟ ਦੇ ਵਿੱਚ ਸਿਰਫ ਇੰਨੀ ਦੱਸਿਆ ਗਿਆ ਹੈ ਕਿ ਠੀਕ ਹੈ, ਸਿਹਤ ਕਮਜ਼ੋਰ ਹੈ, ਕਾਫੀ ਕਮਜ਼ੋਰ ਹੈ, ਕੁਝ ਚੀਜ਼ਾਂ ਜਿਸ ਤਰੀਕੇ ਨਾਲ ਹਾਰਟ ਬੀਟ ਹੋ ਗਈ ਜਾਂ ਫਿਰ ਹੋਰ ਫੰਕਸ਼ਨਿੰਗ ਹੋ ਗਈ, ਉਹ ਅਪ ਔਰ ਡਾਊਨ ਜਾ ਰਹੀ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਅਸਲ ਫਿਜ਼ੀਕਲ ਇਸ ਵਕਤ ਹੈਲਥ ਹੈ ਉਸ ਤਰੀਕੇ ਦੀ ਰਿਪੋਰਟ ਨਹੀਂ ਦਿੱਤੀ ਗਈ। ਕਾਫੀ ਹੈਰਾਨੀਜਨਕ ਖੁਲਾਸੇ ਕੀਤੇ ਨੇ। ਸਵੈਮਾਨ ਦੀ ਟੀਮ ਨੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਇੰਨੇ ਜ਼ਿਆਦਾ ਟੈਸਟ ਕਰ ਰਹੇ ਹਾਂ ਜੋ ਕਿ ਪੰਜਾਬ ਸਰਕਾਰ ਦੀ ਜੋ ਸਰਕਾਰੀ ਟੀਮ ਹੈ ਉਹ ਕਰ ਹੀ ਨਹੀਂ ਰਹੀ।
ਜਿਹੜੇ ਪੈਰਾਮੀਟਰਸ ਅਸੀਂ ਦੇਖੇ ਨੇ, ਉਹਨਾਂ ਪੈਰਾਮੀਟਰਸ ਨੂੰ ਦੇਖਦੇ ਹੋਏ, ਉਹਨਾਂ ਨੂੰ ਆਧਾਰ ਬਣਾਉਂਦੇ ਹੋਏ ਜਗਜੀਤ ਸਿੰਘ ਡੱਲੇਵਾਲ ਦੀ ਹੈਲਥ ਨੂੰ ਰਿਕੋਗਨਾਈਜ਼ ਹੀ ਨਹੀਂ ਕੀਤਾ ਜਾ ਰਿਹਾ। ਤਾਂ ਡਾਕਟਰ ਸਵੈਮਾਨ ਕੀ ਕਹਿ ਰਹੇ ਨੇ ਸਾਫ਼ ਔਰ ਸਪਸ਼ਟ ਸ਼ਬਦਾਂ ਦੇ ਵਿੱਚ, ਕਿਸ ਤਰੀਕੇ ਨਾਲ ਉਹ ਸਵਾਲੀਆ ਨਿਸ਼ਾਨ ਲਗਾ ਰਹੇ ਨੇ ਕਿ ਜੋ ਸੁਪਰੀਮ ਕੋਰਟ ਨੂੰ ਰਿਪੋਰਟ ਸੌਂਪੀ ਗਈ ਹੈ ਉਹ ਬਿਲਕੁਲ ਆਪਾਂ ਬਿਲਕੁਲ ਤਾਂ ਯਾਨੀ ਗਲਤ ਨਹੀਂ, ਲੇਕਿਨ ਉਹਦੇ ਵਿੱਚ ਅਸਲ ਦੇ ਵਿੱਚ ਜੋ ਫੈਕਟ ਐਂਡ ਫਿਗਰਸ ਹੋਣੇ ਚਾਹੀਦੇ ਉਹ ਨਹੀਂ ਹੈ, ਨਦਾਰਦ ਨੇ। ਕੀ ਕਹਿ ਰਹੇ ਨੇ ਆਪਾਂ ਉਹ ਸੁਣਦੇ ਹਾਂ।
बीते दिन एक रिपोर्ट सरकार की तरफ से या उनके नुमाइंदों की तरफ से या किसी की तरफ से आ, सुप्रीम कोर्ट को आ, भेजी गई थी, जिसमें डल्लेवाल साहब जी की, जो कि एक किसान लीडर है, उनकी सेहत के बारे में ये बोला गया था कि उनकी सेहत बहुत नॉर्मल है और उनके जो ब्लड टेस्ट हैं सारे नॉर्मल हैं। मुझे लग रहा है कि इसमें कहीं ना कहीं कुछ गलत है, कुछ बातें छिपाई जा रही हैं, उसमें कोई पॉलिटिकल रीज़न हो सकता है, मुझे नहीं मालूम। लेकिन मैं डॉक्टर स्वयमान सिंह और हमारी फाइव रिवर्स हार्ट एसोसिएशन डल्लेवाल साहब जी का पिछले काफ़ी समय से उनको देख रही है और जब से वो अनशन में बैठे हैं तब से तो उनके ऊपर एक पूरी फिफ्टी मेंबर डॉक्टर्स की पैनल है, टीम है, जो टाइम पर टाइम उनको देखती है, उनको फॉलो कर रही है, जिनमें से lung specialist, liver specialist, heart specialist, kidney specialist, ऊपर से एम बी बी एस और एम डी डॉक्टर्स हैं। और जो हमारी जांच है, वो जो हम रेगुलर उनके फिजिकल एग्जाम करते हैं, ब्लड वर्क करते हैं, वो कह रहे हैं कि उनकी सेहत बहुत खतरे में है। कभी भी उनको कार्डियक अरेस्ट हो सकती है, कभी भी उनको मल्टी ऑर्गन ਜਿਹੜਾ डिसफंक्शन हो सकता है और उनकी डेथ हो सकती है। इसलिए हमने बार बार ये बात बोल रहे हैं कि हमको उनकी सेहत की चिंता है और सरकार को उनकी सेहत को लाइटली नहीं लेना चाहिए। और हम तो डल्लेवाल साहब जी को भी बोलते हैं कि आप क्या तरीका हम ढूंढ सकते हैं कि ये आप अपना अनशन तोड़ दीजिए, लेकिन वो बार बार यही कहते हैं कि सरकार मेरी बात मान ले तो किसानों की बात मान ले और हम ये तोड़ देंगे, इससे अलावा कोई और रास्ता नहीं है। अगर मैं लैब्स की बात करूं, सो जो हम तो काफ़ी बड़ा पैनल टेस्ट करते हैं कि ऐसी चीज़ें हैं जो सरकार नहीं भी टेस्ट करती, जैसे कि बीटा हाइड्रोक्सी ब्यूट्रेट, वो हम ब्लड में करते हैं। मुझे लगता है कई चीज़ें हैं जो सरकार ने नहीं की, अगर वो करते तो उनको मालूम पड़ जाता कि वाकई में क्या स्थिति है। बीटा हाइड्रोक्सी ब्यूट्रेट काफ़ी अप था, उनका कीटोन लेवल्स काफ़ी अप था, जिससे मालूम पड़ता है कि वो अपने इंटरनल स्टोर्स यूज़ कर रहे हैं। उनके लिवर फंक्शन टेस्ट काफ़ी अनस्टेबल आ रहे हैं, बिलीरुबिन ऊपर आ रही है। किडनी फंक्शन टेस्ट जो उनके है वो उन, उनमें गिरावट आई है, जो उनका जी एफ आर है वो डाउन है, क्योंकि बेस्ट मेजर होता है तो बेस्ट मेजर करना चाहिए।
जो उनके शरीर की सोज है वो ऊपर आ रही है, मैलन्यूट्रिशन दिख रहा है। फिर ऊपर से जो फिजिकल एग्जाम है, उनके जो वाइटल्स हैं वो काफ़ी अनस्टेबल रहते हैं। उनको कॉमनली आप देखोगे कि ऑर्थोस्टैटिक हाइपोटेंशन की प्रॉब्लम रहती है, क्योंकि उनके शरीर में जो प्रोटीन स्टोर्स हैं वो गिर गए हैं, जो वाटर की जो वॉल्यूम है वो गिर चुकी है। तो जब भी वो आप उठते हैं वो तभी उनको जो चक्कर आते हैं, बहुत बारी हम हमने ये चीज़ फेस की है। वेजोवेगल सिंकोपी उनको काफ़ी बारी हुई है। सो ये ये चीज़ें यही बताती है जो आदमी है वो काफ़ी अनस्टेबल है। न्यूरोलॉजिकल एग्जाम में भी काफ़ी प्रॉब्लम्स आ रही है, रिफ्लेक्सेस में, स्ट्रेंथ में, और ये सब नोटेड है। सरकार की भी जो रिपोर्ट है मैंने देखी है, जो डॉक्टर्स करते हैं, ये रिपोर्ट सुप्रीम कोर्ट वाली नहीं वैसे उसमें भी उन्होंने ये चीज़ें नोट की हैं कि ये प्रॉब्लम्स आ रही हैं। सो I don't know कहाँ पे ये दिक्कत आ रही है या कौन सी ये पॉलिटिकल बात होगी, आ, लेकिन डॉक्टरों के मायने से आ, उनकी जो सेहत है अनस्टेबल है और हमको उनकी सेहत को आ, की चिंता है। और मैं यही कहूँगा कि सरकार को अगर सुप्रीम कोर्ट को कोई चीज़ भेजनी है या किसी ने भी कोई करना है तो प्लीज़ आप एक्यूरेट कीजिए, क्योंकि ये ना हो डल्लेवाल साहब की सेहत को कुछ हो जाए और मैं कहूँगा उसके रिस्पॉन्सिबल फिर वही लोग होंगे जिन्होंने उनकी सेहत के ऊपर पॉलिटिक्स की या उनकी सेहत को लाइटली लिया।
ਤਾਂ ਤੁਸੀਂ ਹੁਣ ਖੁਦ ਆਪਣੇ ਕੰਨਾਂ ਦੇ ਨਾਲ ਪੂਰੀ ਜੋ ਵੀ ਗੱਲਬਾਤ ਹੈ ਸੁਣ ਲਈ ਹੈ। ਡਾਕਟਰ ਸਵੈਮਾਨ ਕਿਸ ਤਰੀਕੇ ਦੇ ਨਾਲ ਪ੍ਰਸ਼ਨ ਚਿੰਨ੍ਹ ਲਗਾ ਰਹੇ ਨੇ ਪੰਜਾਬ ਸਰਕਾਰ ਦੀ ਉਸ ਰਿਪੋਰਟ ਦੇ ਉੱਤੇ, ਜਗਜੀਤ ਸਿੰਘ ਡੱਲੇਵਾਲ ਦੀ ਜੋ ਹੈਲਥ ਰਿਪੋਰਟ ਹੈ ਉਸ ਦੇ ਉੱਤੇ, ਕਿ ਪੰਜਾਬ ਸਰਕਾਰ ਨੇ ਜੋ ਰਿਪੋਰਟ ਸੁਪਰੀਮ ਕੋਰਟ ਦੇ ਵਿੱਚ ਭੇਜੀ ਹੈ ਕਿਤੇ ਨਾ ਕਿਤੇ ਉਹਦੇ ਵਿੱਚ ਕੁਝ ਤਰੁੱਟੀਆਂ ਨੇ। ਜੋ ਐਕਚੁਅਲ ਉਹਨਾਂ ਦੀ ਹੈਲਥ ਦੀ ਇਸ ਵਕਤ ਕੰਡੀਸ਼ਨ ਹੈ ਉਹ ਕੰਡੀਸ਼ਨ ਸੁਪਰੀਮ ਕੋਰਟ ਨੂੰ ਨਹੀਂ ਦੱਸੀ ਗਈ, ਕਿਉਂਕਿ ਪੰਜਾਬ ਸਰਕਾਰ ਦੀ ਜੋ ਰਿਪੋਰਟ ਹੈ ਡਾਕਟਰ ਸਵੈਮਾਨ ਦੇ ਮੁਤਾਬਕ ਜੋ ਪੰਜਾਬ ਸਰਕਾਰ ਨੇ ਰਿਪੋਰਟ ਦਿੱਤੀ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਉਹਨਾਂ ਦੀ ਸਿਹਤ ਹਲੇ ਇੰਨੀ ਵੀ ਜ਼ਿਆਦਾ ਖਰਾਬ ਨਹੀਂ ਹੈ ਜਿੰਨੀ ਕਿ ਦੱਸੀ ਜਾ ਰਹੀ ਹੈ। ਪਰ ਉਧਰ ਹੀ ਦੂਜੇ ਪਾਸੇ ਡਾਕਟਰ ਸਵੈਮਾਨ ਦਾ ਇਹ ਵੀ ਕਹਿਣਾ ਹੈ ਕਿ ਸਿਹਤ ਵਾਕਈ ਖਰਾਬ ਹੈ, ਕਾਫੀ ਜ਼ਿਆਦਾ ਖਰਾਬ ਹੈ, ਕਿਸੇ ਵੀ ਸਮੇਂ ਤੇ ਕੁਝ ਵੀ ਮੰਦਭਾਗੀ ਘਟਨਾ ਵੀ ਸਾਹਮਣੇ ਆ ਸਕਦੀ ਹੈ। ਕਿਉਂਕਿ ਤੁਹਾਨੂੰ ਯਾਦ ਹੋਊਗਾ ਇਸ ਤੋਂ ਪਹਿਲਾਂ ਵੀ ਡਾਕਟਰ ਸਵੈਮਾਨ ਕਹਿ ਚੁੱਕੇ ਨੇ ਕਿ ਇੱਕ ਹਫ਼ਤਾ ਵੱਧੋ ਵੱਧ ਦਸ ਦਿਨ ਹੀ ਹੁੰਦੇ ਨੇ ਅਗਰ ਕੋਈ ਬੰਦਾ ਭੁੱਖ ਹੜਤਾਲ ਤੇ ਹੈ। ਉਦੋਂ ਬਾਅਦ ਉਹਦੀ ਫਿਜ਼ੀਕਲ ਕੰਡੀਸ਼ਨ 'ਚ ਕਾਫੀ ਜ਼ਿਆਦਾ ਨਿਘਾਰ ਆਉਣਾ ਸ਼ੁਰੂ ਹੋ ਜਾਂਦਾ, ਕਾਫੀ ਜ਼ਿਆਦਾ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਉਦੋਂ ਬਾਅਦ ਕੁਝ ਵੀ ਹੋ ਸਕਦਾ ਹੈ। ਕੁਝ ਵੀ ਦਾ ਮਤਲਬ ਹੁਣ ਤੁਸੀਂ ਸੋਚ ਸਕਦੇ ਹੋ ਕਿ ਕੁਝ ਵੀ ਹੋ ਸਕਦਾ ਹੈ, ਤੇ ਇਸ ਤਰੀਕੇ ਦੀ ਗੱਲ ਕਹੀ ਸੀ। ਉਹ ਕੁਝ ਵੀ ਜਿਹੜਾ ਹੋ ਸਕਦਾ ਉਹ ਰਿਪੋਰਟ ਕਹੀ ਸੀ ਸੱਤ ਤੋਂ ਦਸ ਦਿਨਾਂ ਦੇ ਵਿੱਚ, ਲੇਕਿਨ ਹੁਣ ਭੁੱਖ ਹੜਤਾਲ ਤੇ ਹੋ ਗਿਆ ਉਨੱਤੀਵਾਂ ਦਿਨ। ਪਿਛਲੇ ਅਠਾਈ ਦਿਨਾਂ ਤੋਂ ਕੁਝ ਵੀ ਹੈਲਦੀ ਡਾਈਟ ਨਹੀਂ ਲਿੱਤੀ, ਨਾ ਕੁਝ ਚੱਜ ਦਾ ਖਾਧਾ ਤੇ ਨਾ ਕੁਝ ਚੱਜ ਦਾ ਪੀਤਾ, ਸਿਰਫ ਔਰ ਸਿਰਫ ਪਾਣੀ ਦੇ ਸਹਾਰੇ ਤੇ ਜਗਜੀਤ ਸਿੰਘ ਡੱਲੇਵਾਲ ਇਸ ਵਕਤ ਜੀ ਰਹੇ ਨੇ। ਤੇ ਅੱਜ ਉਹਨਾਂ ਦਾ ਇਹੀ ਮਰਨ ਵਰਤ ਉਨੱਤੀਵੇਂ ਦਿਨ ਦੇ ਵਿੱਚ ਸ਼ਾਮਿਲ ਹੋ ਗਿਆ।
ਨਾ ਸਿਰਫ ਡਾਕਟਰ ਉਹਨਾਂ ਨੂੰ ਇਹ ਗੱਲ ਕਹਿ ਰਹੇ ਨੇ ਕਿ ਆਪਣਾ ਮਰਨ ਵਰਤ ਖਤਮ ਕਰ ਦਿਓ, ਪੋਲੀਟੀਸ਼ੀਅਨ ਵੀ ਉਹਨਾਂ ਨੂੰ ਕਹਿ ਰਹੇ ਨੇ, ਕਿਸਾਨਾਂ ਦਾ ਵੀ ਇੱਕ ਧੜਾ ਇਹ ਲਗਾਤਾਰ ਕਹਿ ਰਿਹਾ ਕਿ ਉਹਨਾਂ ਨੂੰ ਆਪਣਾ ਮਰਨ ਵਰਤ ਖਤਮ ਕਰ ਦੇਣਾ ਚਾਹੀਦਾ। ਸੁਪਰੀਮ ਕੋਰਟ ਵੀ ਕਹਿ ਚੁੱਕੀ ਹੈ ਕਿ ਅੰਦੋਲਨ ਕਰਨ ਦੇ ਹੋਰ ਵੀ ਕਈ ਤਰੀਕੇ ਨੇ। ਜੋ ਉਹਨਾਂ ਦੀ ਗੱਲ ਕੇਂਦਰ ਸਰਕਾਰ ਦੇ ਕੰਨਾਂ ਤੱਕ ਪਹੁੰਚਣੀ ਚਾਹੀਦੀ ਸੀ, ਉਹ ਪਹੁੰਚ ਗਈ ਹੈ। ਜੋ ਸੁਪਰੀਮ ਕੋਰਟ 'ਚ ਪਹੁੰਚਣੀ ਚਾਹੀਦੀ ਸੀ, ਉਹ ਪਹੁੰਚ ਗਈ ਹੈ। ਜੋ ਜਣ ਜਣ ਦੇ ਕੰਨ ਵਿੱਚ ਪਹੁੰਚਣੀ ਚਾਹੀਦੀ ਸੀ ਉਹਨਾਂ ਦੀ ਗੱਲ, ਉਹ ਪਹੁੰਚ ਚੁੱਕੀ ਹੈ। ਤੇ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਹੋਰ ਤਰੀਕੇ ਦੇ ਨਾਲ, ਯਾਨੀ ਕਿ ਜਿਹਦੇ ਉਸ ਤਰੀਕਾ ਜਿਹਦੇ ਵਿੱਚ ਉਹਨਾਂ ਦੀ ਜਾਨ ਦਾ ਖਤਰਾ ਨਾ ਹੋਵੇ, ਨਾ ਸਿਰਫ ਉਹਨਾਂ ਦੀ ਜਾਨ ਦਾ ਖਤਰਾ ਬਲਕਿ ਕਿਸੇ ਦੀ ਵੀ ਕਿਸੇ ਦੀ ਜਾਨ ਨੂੰ ਖਤਰਾ ਨਾ ਹੋਵੇ, ਇਸ ਤਰੀਕੇ ਦਾ ਅੰਦੋਲਨ ਕਰਨਾ ਚਾਹੀਦਾ ਹੈ। ਲੇਕਿਨ ਜਗਜੀਤ ਸਿੰਘ ਡੱਲੇਵਾਲ ਵੀ ਲਗਾਤਾਰ ਇੱਕੋ ਗੱਲ ਕਹਿ ਰਹੇ ਨੇ। ਜਿੰਨੀ ਵਾਰ ਕੋਈ ਉਹਨਾਂ ਕੋਲ ਕੋਈ ਸਿਆਸੀ ਆਗੂ ਜਾਂਦਾ ਹੈ, ਕੋਈ ਕਿਸਾਨ ਲੀਡਰ ਜਾਂਦੇ ਨੇ, ਕੋਈ ਵੀ ਜਾਂਦਾ ਉਹਨਾਂ ਨੂੰ, ਤਾਂ ਉਹਨਾਂ ਨੂੰ ਇੱਕੋ ਹੀ ਗੱਲ ਕਹਿੰਦੇ ਨੇ ਕਿ ਨਹੀਂ, ਹੁਣੇ ਆਰ ਪਾਰ ਦੀ ਲੜਾਈ ਹੈ, ਜਾਂ ਤਾਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ ਜਾਂ ਫਿਰ ਉਹ ਆਪਣੇ ਪ੍ਰਾਣ ਤਿਆਗ ਦੇਣਗੇ। ਤੇ ਜਿਸ ਵੇਲੇ ਤੱਕ ਉਹਨਾਂ ਦੇ ਸਰੀਰ ਦੇ ਵਿੱਚ ਪ੍ਰਾਣ ਨੇ ਔਰ ਸਰਕਾਰ ਮੰਗਾਂ ਨਹੀਂ ਮੰਨਦੀ, ਉਸ ਵੇਲੇ ਤੱਕ ਹੁਣੇ ਆਰ ਪਾਰ ਦੀ ਲੜਾਈ ਜਾਰੀ ਰਹੂਗੀ ਤੇ ਮਰਨ ਵਰਤ ਇਸੇ ਤਰੀਕੇ ਨਾਲ ਜਾਰੀ ਰਹੂਗਾ। ਛੱਬੀ ਨਵੰਬਰ ਦਾ ਉਹ ਦਿਨ ਸੀ ਜਦੋਂ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਹਫ਼ਤਾ ਪਹਿਲਾਂ ਹੀ ਹਾਲਾਂਕਿ ਐਲਾਨ ਕਰਤਾ ਸੀ ਕਿ ਉਹ ਛੱਬੀ ਨਵੰਬਰ ਤੋਂ ਮਰਨ ਵਰਤ ਤੇ ਬੈਠਣਗੇ। ਤਾਂ ਛੱਬੀ ਨਵੰਬਰ ਦੀ ਹੀ ਤੜਕਸਾਰ ਨੂੰ ਪੰਜਾਬ ਪੁਲਿਸ ਉਹਨਾਂ ਨੂੰ ਡਿਟੇਨ ਕਰਕੇ ਲੁਧਿਆਣੇ ਲੈ ਗਈ ਸੀ। ਡੀਐਮਸੀ ਹਸਪੀਟਲ 'ਚ ਉਹਨਾਂ ਨੂੰ ਐਡਮਿਟ ਕਰਾ ਦਿੱਤਾ ਸੀ। ਕਿਹਾ ਗਿਆ ਸੀ ਕਿ ਅਸੀਂ ਉਹਨਾਂ ਦੀ ਹੈਲਥ ਚੈੱਕਅਪ ਕਰਾਣੀ ਹੈ। ਚਾਰ ਦਿਨ ਉਹਨਾਂ ਨੂੰ ਆਪਣੇ ਡਿਟੇਨੇਸ਼ਨ ਦੇ ਵਿੱਚ ਹੀ ਰੱਖਿਆ ਗਿਆ, ਡਿਟੇਨ ਕਰਕੇ ਹੀ ਰੱਖਿਆ ਗਿਆ ਸੀ ਤੇ ਆਖਿਰਕਾਰ ਉਹਨਾਂ ਨੂੰ ਫਿਰ ਛੱਡ ਦਿੱਤਾ ਗਿਆ ਸੀਗਾ, ਪੰਜਵੇਂ ਦਿਨ ਛੱਡ ਦਿੱਤਾ ਗਿਆ ਸੀ। ਲੇਕਿਨ ਜਗਜੀਤ ਸਿੰਘ ਡੱਲੇਵਾਲ ਨੂੰ ਜਦੋਂ ਚੌਥੇ ਪੰਜਵੇਂ ਦਿਨ ਛੱਡਿਆ ਗਿਆ ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਜਿਸ ਵੇਲੇ ਉਹ ਪੁਲਿਸ ਦੀ ਹਿਰਾਸਤ ਵਿੱਚ ਵੀ ਸੀਗੇ, ਦੇਖ ਰੇਖ 'ਚ ਸੀ, ਉਹਨਾਂ ਨੇ ਕੁਝ ਵੀ ਨਹੀਂ ਖਾਧਾ। ਤਾਂ ਇਸ ਤਰੀਕੇ ਦੇ ਨਾਲ ਜੋ ਉਹਨਾਂ ਨੇ ਪ੍ਰਣ ਕੀਤਾ ਸੀ ਕਿ ਮੈਂ ਛੱਬੀ ਨਵੰਬਰ ਤੋਂ ਭੁੱਖ ਹੜਤਾਲ ਤੇ ਬੈਠੂੰਗਾ, ਤਾਂ ਉਹ ਛੱਬੀ ਨਵੰਬਰ ਤੋਂ ਭੁੱਖ ਹੜਤਾਲ ਤੇ ਬਹਿ ਗਏ ਸੀ, ਭਾਵੇਂ ਉਹ ਪੁਲਿਸ ਦੀ ਦੇਖ ਰੇਖ ਵਿੱਚ ਹੋਣ। ਤਾਂ ਉਹ ਛੱਬੀ ਨਵੰਬਰ ਤੋਂ ਲੈ ਕੇ ਅੱਜ ਤਰੀਕ ਹੋਊਗੀ ਚੌਵੀ ਦਸੰਬਰ, ਤਾਂ ਉਨੱਤੀਵੇਂ ਦਿਨ ਦੇ ਵਿੱਚ ਅੱਜ ਉਹਨਾਂ ਦੀ ਭੁੱਖ ਹੜਤਾਲ ਸ਼ਾਮਿਲ ਹੋ ਗਈ ਹੈ ਤੇ ਹੁਣ ਉਹਨਾਂ ਦੇ ਸਰੀਰ ਦੇ ਉੱਤੇ ਦੁਸ਼ਪ੍ਰਭਾਵ ਪੈਣੇ ਵੀ ਸ਼ੁਰੂ ਹੋ ਗਏ ਨੇ। ਤਾਂ ਡਾਕਟਰ ਸਵੈਮਾਨ ਦੀ ਟੀਮ ਵੀ ਇਹ ਸਾਫ਼ ਕਰ ਚੁੱਕੀ ਹੈ ਕਿ ਉਹਨਾਂ ਦੀ ਕਿਡਨੀ ਦੇ ਉੱਤੇ ਬਹੁਤ ਜ਼ਿਆਦਾ ਅਸਰ ਪਿਆ, ਉਹਨਾਂ ਦੇ ਲਿਵਰ ਦੇ ਉੱਤੇ ਬਹੁਤ ਜ਼ਿਆਦਾ ਅਸਰ ਪਿਆ, ਉਹਨਾਂ ਦੀ ਹਾਰਟ ਬੀਟ ਦੇ ਉੱਤੇ ਲਗਾਤਾਰ ਅਸਰ ਪੈ ਰਿਹਾ, ਫਲਕਚੁਏਟ ਕਰ ਰਹੀ ਹੈ, ਉਹਨਾਂ ਦਾ ਜੋ ਆਕਸੀਜਨ ਲੈਵਲ ਆ ਉਹ ਘੱਟ ਵੱਧ ਰਿਹਾ। ਯਾਨੀ ਕਿ ਹਰ ਪੈਰਾਮੀਟਰ ਜਿਸ ਦਾ ਵੀ ਆਪਾਂ ਟੈਸਟ ਕਰ ਲਈਏ, ਉਹ ਜੋ ਇੱਕ ਹੈਲਦੀ ਬੋਡੀ ਦੇ ਹੋਣੇ ਚਾਹੀਦੇ ਆ, ਉਹ ਨਹੀਂ ਹੈ, ਸਾਰੇ ਗੜਬੜਾ ਰਹੇ ਨੇ। ਤਾਂ ਇਸ ਕੰਡੀਸ਼ਨ ਦੇ ਵਿੱਚ ਹੁਣ ਕਾਫੀ ਜ਼ਿਆਦਾ ਖਤਰਾ ਵੀ ਵੱਧ ਚੁੱਕਿਆ ਹੈ, ਜਿਸ ਦਾ ਕਿ ਹੁਣ ਡਾਕਟਰ ਸਵੈਮਾਨ ਵੀ ਕਹਿ ਚੁੱਕੇ ਨੇ, ਰਿਪੋਰਟ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ, ਨਾਲ ਦੀ ਨਾਲ ਉਹਨਾਂ ਦੀ ਸਿਹਤ ਦੇ ਰਿਗਾਰਡਿੰਗ ਵੀ ਕਿਹਾ ਹੈ ਕਿ ਹੁਣ ਖਤਰਾ ਹੱਦੋਂ ਪਾਰ ਹੋ ਚੁੱਕਿਆ ਹੈ, ਕਦੇ ਵੀ ਕੁਝ ਵੀ ਹੋ ਸਕਦਾ ਹੈ। ਲੇਕਿਨ ਉਮੀਦ ਕਰਦੇ ਆ ਕਿ ਉਹਨਾਂ ਦੀ ਸਿਹਤ ਤੰਦਰੁਸਤ ਰਹਿਣ, ਸਿਹਤਯਾਬੀ ਉਹਨਾਂ ਦੀ ਬਣੀ ਰਹੇ, ਉਹਨਾਂ ਨੂੰ ਕੁਝ ਵੀ ਨਾ ਹੋਵੇ, ਕਿਸੇ ਨੂੰ ਵੀ ਨਾ ਹੋਵੇ। ਔਰ ਜੋ ਵੀ ਕਿਸਾਨਾਂ ਦੀਆਂ ਮੰਗਾਂ ਨੇ, ਸਰਕਾਰ ਦੇ ਨਾਲ ਟੇਬਲ ਟਾਕ ਕਰਨੀ ਚਾਹੀਦੀ ਹੈ, ਸਰਕਾਰ ਨੂੰ ਵੀ ਆਉਣਾ ਚਾਹੀਦਾ, ਗੱਲਾਂ ਸੁਣਨੀਆਂ ਚਾਹੀਦੀਆਂ ਨੇ ਔਰ ਕਿਸੇ ਨਾ ਕਿਸੇ ਇੱਕ ਨਤੀਜੇ ਤੱਕ ਜ਼ਰੂਰ ਪਹੁੰਚਣਾ ਚਾਹੀਦਾ ਹੈ।